ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Waheguru ਜੀ ਕਾ ਖਾਲਸਾ, Waheguruji ਕੀ ਫਤਿਹ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਜਿਹੜੀ ਮੈਂ ਵੀਡੀਓ ਲੈ ਕੇ ਆਈ ਹਾਂ, ਆਪਾਂ ਗੱਲ ਕਰਾਂਗੇ ਕਿ Brahamkavach ਦੇ ਪਾਠ ਦੀ ਆਪਣੀ ਲਾਈਫ ਦੇ ਵਿੱਚ ਕੀ ਇੰਪੋਰਟੈਂਸ ਹੈ ਜੀ। ਸਾਨੂੰ Brahamkavach ਦਾ ਪਾਠ ਕਿਸ ਵਿਧੀ ਅਨੁਸਾਰ ਕਰਨਾ ਚਾਹੀਦਾ ਹੈ, ਇਸ ਦਾ ਮਹਾਤਮ ਅਤੇ ਇਸ ਦੀ ਮਰਿਆਦਾ ਕੀ ਹੈ। ਇਹ ਬਾਣੀ ਦਸਵੇਂ ਪਾਤਸ਼ਾਹ ਧੰਨ GuruGobindSinghJi ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਦੀ ਬੇਨਤੀ ਕਰਨ ਤੇ ਬਖਸ਼ੀਸ਼ ਕੀਤੀ ਸੀ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਰਕ ਕਲਮਾ ਪੜ੍ਹ ਕੇ ਸਾਡੇ ਸਿੰਘਾਂ ਦੇ ਸ਼ਸਤਰ ਨਹੀਂ ਚੱਲਣ ਦਿੰਦੇ, ਆਪ ਜੀ ਕਿਰਪਾ ਕਰੋ ਤੁਰਕਾਂ ਦੀਆਂ ਕਲਮਾਂ ਸਿੰਘਾਂ ਜਾਂ ਗ੍ਰਸਤੀ ਪਰਿਵਾਰਾਂ ਦੇ ਅਸਰ ਨਾ ਕਰਨ। ਤੇ ਦਸਵੇਂ ਪਾਤਸ਼ਾਹ ਜੀ ਨੇ Brahamkavach ਦਾ ਪਾਠ ਬਖਸ਼ਿਆ ਅਤੇ ਬਚਨ ਕੀਤਾ ਕਿ ਇਸ਼ਨਾਨ ਕਰਕੇ ਨਿਤਨੇਮ ਦੇ ਸਮੇਂ ਜਲ ਕੋਲ ਰੱਖਣਾ ਹੈ। ਸਾਧ ਸੰਗਤ ਜੀ, ਜਲ ਇਸ ਕਰਕੇ ਰੱਖਣਾ ਹੈ ਤਾਂ ਕਿ ਆਪਣੇ ਮੁਖ ਤੋਂ ਉਚਾਰਨ ਬਾਣੀ ਦਾ ਅਸਰ ਜਲ ਵਿੱਚ ਚਲਾ ਜਾਵੇ ਤੇ ਫਿਰ ਆਪਾਂ ਉਸ ਜਲ ਨੂੰ ਆਪ ਵੀ ਪੀ ਸਕਦੇ ਹਾਂ ਤੇ ਪਰਿਵਾਰ ਨੂੰ ਵੀ ਛਕਾ ਸਕਦੇ ਹਾਂ ਅਤੇ ਘਰ ਵਿੱਚ ਛਿੱਟਾ ਵੀ ਦੇ ਸਕਦੇ ਹਾਂ। ਇਸ ਪਾਠ ਦਾ ਘੱਟੋ ਘੱਟ ਬੱਤੀ ਵਾਰ ਜਾਪ ਕਰਨਾ ਹੁੰਦਾ ਹੈ। ਵੱਧ ਤੁਸੀਂ ਜਿੰਨੀ ਵਾਰ ਮਰਜ਼ੀ ਪੜ੍ਹ ਲਓ ਜੀ। ਸੋਫੇ ਜਾਂ ਕੁਰਸੀ ਤੇ ਬੈਠ ਕੇ ਤੁਸੀਂ ਇਹ ਪਾਠ ਨਹੀਂ ਕਰਨਾ ਜੀ। ਥੱਲੇ ਕੋਈ ਸਾਫ਼ ਕੱਪੜਾ ਵਿਛਾਉਣਾ ਹੈ। ਹਰ ਰੋਜ਼ ਪਾਠ ਕਰਨ ਤੋਂ ਪਹਿਲਾਂ ਕੱਪੜਾ ਝਾੜ ਲੈਣਾ ਚਾਹੀਦਾ ਹੈ। ਪਾਠ ਕਰਨ ਦੇ ਲਈ ਸਥਾਨ ਇੱਕੋ ਹੀ ਰੱਖਣਾ ਚਾਹੀਦਾ ਹੈ ਜਿੱਥੇ ਬੈਠ ਕੇ ਅਸੀਂ ਪਾਠ ਕਰਨਾ ਹੈ। ਬਾਰ-ਬਾਰ ਜਗ੍ਹਾ ਨੂੰ ਬਦਲਣਾ ਨਹੀਂ ਚਾਹੀਦਾ। ਪਾਠ ਹਮੇਸ਼ਾ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਪੜ੍ਹਨਾ ਹੈ ਅਤੇ ਅੱਗੇ ਜਲ ਰੱਖ ਕੇ ਪੜ੍ਹਨਾ ਹੈ। ਗ੍ਰਸਤੀ ਘੱਟੋ ਘੱਟ ਬੱਤੀ ਵਾਰ ਇਹ ਪਾਠ ਜ਼ਰੂਰ ਕਰੇ। ਜਦੋਂ ਤੁਸੀਂ ਪੂਰੀ ਸ਼ਰਧਾ ਨਾਲ ਪਾਠ ਕਰਕੇ ਇਸ ਦੇ ਜਲ ਦਾ ਛਿੱਟਾ ਸਾਰੇ ਘਰ ਦੇ ਵਿੱਚ ਦਿਓਗੇ, ਕੋਈ ਕਲਾਮ ਅਸਰ ਨਹੀਂ ਕਰੇਗਾ, ਨਾ ਬਿਮਾਰੀ ਲੱਗੇਗੀ, ਨਾ ਧਨ ਦੀ ਕਮੀ ਆਵੇਗੀ, ਰਿੱਧ ਸਿੱਧ ਵਰਤੇਗੀ ਅਤੇ ਸਾਰੇ ਪਾਪਾਂ ਦਾ ਨਾਸ ਹੋਵੇਗਾ ਜੇ ਤੁਸੀਂ ਚਾਲੀ ਦਿਨ ਇਹ ਪਾਠ ਦਾ ਜਾਪ ਕਰੋਗੇ ਜੀ। ਇਹ ਪਾਠ ਦੇ ਵਿੱਚ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤਾਕਤ ਹੈ ਜੀ। ਇਸ ਪਾਠ ਦੇ ਵਿੱਚ ਬਹੁਤ ਪਾਵਰ ਹੈ। ਇਹ ਆਪਣੇ ਘਰ ਦੇ ਵਿੱਚ ਇੱਕ ਕਵਚ ਦੀ ਤਰ੍ਹਾਂ, ਜਿਵੇਂ ਤੁਹਾਨੇ ਤੁਹਾਡੇ ਘਰ ਦੇ ਨਾ ਆਲ ਰਾਊਂਡ ਜਿਵੇਂ ਇੱਕ ਬਾਉਂਡਰੀ ਕ੍ਰੀਏਟ ਕਰ ਦਿੰਦਾ ਹੈ ਪਾਠ ਜੀ। ਤੁਸੀਂ ਸੱਚੀ ਸ਼ਰਧਾ ਦੇ ਨਾਲ ਪਾਠ ਕਰੋ। ਜਿਵੇਂ ਕਈ ਵਾਰ ਆਪਾਂ ਨੂੰ ਘਰ ਦੇ ਵਿੱਚ ਭੈ ਲੱਗਦਾ ਆ ਜੀ, ਤੇ ਆਪਾਂ ਨੂੰ ਕਈ ਵਾਰ ਐਂ ਲੱਗਦਾ ਕਿ ਆਪਣੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਨੇ, ਤੇ ਆਪਾਂ ਨੂੰ ਕਈ ਵਾਰ ਐਂ ਵੀ ਫੀਲ ਹੁੰਦਾ ਆ ਕਿ ਕਈ ਵਾਰ ਕਿਸੇ ਨੇ ਕੁਛ ਆਪਣੇ ਘਰ ਤੇ ਕੁਛ ਕਰਵਾ ਤਾਂ ਨਹੀਂ ਦਿੱਤਾ, ਹਨਾ। ਤੇ ਆਪਾਂ ਨੂੰ ਕਈ ਵਾਰ ਐਂ ਫੀਲ ਹੁੰਦਾ ਆ ਕਿ ਕਿ ਕਿਸੇ ਨੇ ਕੋਈ ਹਨਾ ਕਿਸੇ ਦੀ ਬੁਰੀ ਨਜ਼ਰ ਤਾਂ ਨਹੀਂ ਲੱਗ ਗਈ ਹੈਗੀ। ਤਾਂ ਇਹ ਜਿਹੜਾ ਪਾਠ ਆਇਆ ਜੀ, ਇਹ ਬਿਲਕੁਲ ਇੱਕ ਕਵਚ ਦੀ ਤਰ੍ਹਾਂ ਤੁਹਾਨੂੰ ਪ੍ਰੋਟੈਕਟ ਕਰੂਗਾ। ਤੁਸੀਂ ਮੇਰੇ ਕਹੇ ਤੇ ਅਜਮਾ ਕੇ ਤੁਸੀਂ ਜਿਵੇਂ ਪੂਰੇ ਚਾਲੀ ਦਿਨ ਤੁਸੀਂ ਇਹਦਾ ਬੱਤੀ ਵਾਰ ਤੁਸੀਂ ਪਾਠ ਨੂੰ ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਕਰਨਾ ਹੈ।
ਤੁਸੀਂ ਕਰਕੇ ਦੇਖੋ ਜੀ, ਤੁਹਾਨੂੰ ਜ਼ਰੂਰ ਅਸਰ ਦਿਖੇਗਾ, ਤੁਹਾਡੇ ਕੰਮ ਬਣਨਗੇ। ਠੀਕ ਹੈ ਜੀ, ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਕੋਈ ਤੁਹਾਨੂੰ ਬੁਰੀ ਨਜ਼ਰ ਨਹੀਂ ਲੱਗ ਸਕਦੀ। ਓਕੇ ਜੀ, ਤੇ ਤੁਸੀਂ ਪ੍ਰੋਪਰ ਇਹ ਮੇਰੇ ਕਹੇ ਤੇ ਇੱਕ ਵਾਰੀ ਤੁਸੀਂ ਜਿਸ ਨੂੰ ਲੱਗਦਾ ਆ ਕਿ ਸਾਡੇ ਕੰਮ ਨਹੀਂ ਬਣਦੇ, ਘਰ ਦੇ ਵਿੱਚ ਧਨ ਦੀ ਕਮੀ ਆ ਜੀ ਤੇ ਕੰਮ ਵਿਗੜਦੇ ਨੇ, ਹਨਾ, ਤੇ ਤੁਸੀਂ ਇੱਕ ਵਾਰੀ ਇਹ ਵਾਲਾ ਜ਼ਰੂਰ ਪਾਠ ਕਰਕੇ ਦੇਖੋ ਜੀ। ਤੁਸੀਂ ਸਕਰੀਨਸ਼ਾਟ ਲੈ ਲਓ ਜੀ ਤੇ ਤੁਸੀਂ ਇਹ ਪਾਠ ਨੂੰ ਤੁਸੀਂ ਨਿਰੰਤਰ ਚਾਲੀ ਦਿਨ, ਜਿਵੇਂ ਮੈਂ ਤੁਹਾਨੂੰ ਦੱਸਿਆ ਆ ਸਟਾਰਟਿੰਗ ਦੇ ਵਿੱਚ, ਤੁਸੀਂ ਐਦਾਂ ਹੀ ਜ਼ਰੂਰ ਕਰੋ ਤੇ Waheguru ਜੀ ਜ਼ਰੂਰ ਕਿਰਪਾ ਕਰਨਗੇ। ਬਾਣੀ ਦੇ ਵਿੱਚ ਬਹੁਤ ਪਾਵਰ ਹੈ ਜੀ। ਤੁਸੀਂ ਸੱਚੀ ਸ਼ਰਧਾ ਦੇ ਨਾਲ ਇਸ ਪਾਠ ਦਾ ਉਚਾਰਨ ਕਰੋ ਤੇ ਤੁਸੀਂ Waheguru ਜੀ ਦੇਖਿਓ, ਤੁਹਾਨੂੰ ਦਿਨਾਂ ਦਿਨਾਂ ਦੇ ਵਿੱਚ ਤੁਹਾਨੂੰ ਅਸਰ ਦਿਖੇਗਾ ਜੀ ਆਪਣੇ ਘਰ 'ਚ। ਤੇ ਇਸੇ ਦੇ ਨਾਲ ਜੀ ਮੈਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਤੇ ਤੁਸੀਂ ਜੀ ਸਾਰੇ ਮੇਰੇ ਵੀਰ ਭੈਣ ਭਰਾ, ਇਹ ਜਿਹੜਾ ਪਾਠ ਹੈ ਜੀ Brahamkavach ਦਾ, ਆ ਜਿਹੜਾ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਰਿਹਾ ਹੈ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲੈ ਕੇ ਤੇ ਤੁਸੀਂ ਇਸ ਪਾਠ ਦਾ ਉਚਾਰਨ ਕਰੋ ਜੀ। ਤੇ ਫਿਰ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। Waheguru ਜੀ ਕਾ ਖਾਲਸਾ, ਸ਼੍ਰੀ Waheguruji ਕੀ ਫਤਿਹ।